ਗੁਰੂ ਸਾਹਿਬ ਜੀ ਦਾ ਬਚਨ ਹੈ, ਸਰਬ ਧਰਮ ਮੇ ਸ਼੍ਰੇਸ਼ਠ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਾਤਸ਼ਾਹ ਜੀ ਨੇ ਤਾਂ ਇਹ ਆਖਿਆ ਵੀ ਹਰੀ ਦਾ ਨਾਮ ਹੀ ਜਿਹੜਾ ਏ ਉਹ ਧਰਮ ਆ, ਕਿ ਉਹਦਾ ਨਾਮ ਜਪਣਾ ਹੀ ਇੱਕ ਧਰਮ ਆ। ਅੱਜ ਦੇ ਸਮੇਂ ਦੇ ਵਿੱਚ ਜੋ ਸੰਸਾਰ ਤੇ ਹੋ ਰਿਹਾ ਏ, ਜੋ ਅਕਸਰ ਗੱਲ ਦੇਖੀ ਜਾਂਦੀ ਹੈ ਵੀ ਮਨੁੱਖ ਪਹਿਲਾਂ ਕਿਸੇ ਧਰਮ ਨਾਲ ਜੁੜਿਆ ਸੀ, ਉਸ ਤੋਂ ਬਾਅਦ ਉਹ ਧਰਮ ਛੱਡ ਕੇ ਦੂਸਰੇ ਧਰਮ ਨਾਲ ਜੁੜ ਜਾਂਦਾ ਹੈ। ਗੱਲ ਕਰਦੇ ਹਾਂ ਸਿੱਖ ਧਰਮ ਦੀ। ਬਹੁਤ ਸਾਰੇ ਸਿੱਖ ਸਿੱਖੀ ਨੂੰ ਛੱਡ ਕੇ ਦੂਸਰੇ ਧਰਮਾਂ ਵੱਲ ਭੱਜ ਰਹੇ ਨੇ। ਹੁਣ ਕਾਰਨ ਕੀ ਹੈ ਵੀ ਕਿਉਂ ਭੱਜ ਰਹੇ ਨੇ? ਕਿਉਂ ਸਿੱਖ ਧਰਮ ਦੇ ਵਿੱਚ ਉਹ ਆਸ, ਉਹ ਮਨੋਰਥ ਉਹਨਾਂ ਦੇ ਪੂਰੇ ਨਹੀਂ ਹੋਏ, ਜਿਸ ਕਰਕੇ ਉਹ ਦੂਸਰੇ ਧਰਮਾਂ ਵੱਲ ਭੱਜ ਰਹੇ ਨੇ? ਕੀ ਸਿੱਖ ਧਰਮ ਦੇ ਵਿੱਚ ਉਹ ਚੀਜ਼ ਉਹਨਾਂ ਨੂੰ ਪ੍ਰਾਪਤ ਨਹੀਂ ਹੋਈ ਜਿਹੜੀ ਉਹਨਾਂ ਨੂੰ ਦੂਸਰੇ ਧਰਮਾਂ ਵਿੱਚ ਜਾ ਕੇ ਪ੍ਰਾਪਤ ਹੋ ਸਕਦੀ ਹੈ? ਧਰਮ ਤੇ ਅਸਲ 'ਚ ਗੱਲ ਇਹੀ ਦੱਸਦਾ ਵੀ ਉਸ ਪਰਮਾਤਮਾ ਦਾ ਨਾਮ ਜਪੋ, ਜਿਹੜਾ ਮਰਜ਼ੀ ਕੋਈ ਧਰਮ ਹੋਵੇ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਇਸਲਾਮ ਹੈ, ਚਾਹੇ ਈਸਾਈ ਹੈ, ਚਾਹੇ ਉਹ ਜੈਨੀ ਹੈ, ਚਾਹੇ ਉਹ ਬੁੱਧ ਹੈ। ਸਾਰੇ ਇੱਕ ਪਰਮਾਤਮਾ ਦੀ ਗੱਲ ਕਰਦੇ ਨੇ। ਉਹਨਾਂ ਦਾ ਰਹਿਣ ਸਹਿਣ, ਢੰਗ, ਮਰਿਆਦਾ ਵੱਖੋ ਵੱਖਰੀ ਹੋ ਸਕਦੀ ਹੈ, ਪਰ ਗੱਲ ਤੇ ਖੁਦਾ ਦੀ ਕਰਦੇ ਨੇ, ਗੱਲ ਤੇ ਅੱਲਾ ਦੀ ਕਰਦੇ ਨੇ, ਗੱਲ ਤੇ ਵਾਹਿਗੁਰੂ ਦੀ ਕਰਦੇ ਨੇ। ਰਸਤਾ ਉਸ ਪਰਮਾਤਮਾ ਨੂੰ ਪਾਉਣ ਦਾ ਏ, ਢੰਗ ਉਹਨਾਂ ਦੇ ਵੱਖੋ ਵੱਖਰੇ ਨੇ। ਹੁਣ ਕੁਝ ਕਹਿਣਗੇ, ਸਾਨੂੰ ਸਿੱਖ ਧਰਮ ਦੇ ਵਿੱਚ ਪੜ੍ਹਾਈ ਨਹੀਂ ਫ੍ਰੀ ਮਿਲੀ। ਤੁਸੀਂ ਹੁਣ ਪੜ੍ਹਾਈ ਕਰਕੇ ਆਪਣਾ ਧਰਮ ਛੱਡ ਦਿਓਗੇ, ਦੂਸਰੇ ਧਰਮ ਨਾਲ ਜੁੜ ਜਾਵੋਗੇ? ਅਸਲ 'ਚ ਧਰਮ ਕਮਾਉਣਾ ਸਾਡੇ ਆਪਣੇ ਹੱਥ ਆ। ਅਸੀਂ ਗੁਰੂ ਦੀ ਗੱਲ ਮੰਨਣੀ ਆ, ਉਹਦੀ ਕਹਿਣੀ ਤੇ ਤੁਰਨਾ, ਤਾਂ ਹੀ ਅਸੀਂ ਧਰਮ ਕਮਾ ਸਕਦੇ ਹਾਂ। ਜੋ ਗੁਰੂ ਨੇ ਸਾਨੂੰ ਕਿਹਾ ਵੀ ਮਰਿਆਦਾ ਦੇ ਵਿੱਚ ਰਹੋ, ਸ਼ਰਧਾ ਭਾਵਨਾ ਨਾਲ ਸੇਵਾ ਕਰੋ, ਮਨ ਚਿੱਤ ਲਾ ਕੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਰੋ, ਤਾਂ ਤੁਹਾਡੀ ਬਰਕਤ ਹੋ ਸਕਦੀ, ਤਾਂ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਸਕਦੀ ਹੈ। ਜਦੋਂ ਅਸੀਂ ਇਹਨਾਂ ਨਿਯਮਾਂ ਤੇ ਨਹੀਂ ਚੱਲਦੇ, ਤਾਂ ਅਸੀਂ ਧਰਮ ਤੋਂ ਬਾਗੀ ਹੋ ਜਾਂਦੇ ਵੀ ਇਸ ਧਰਮ ਚੋਂ ਸਾਨੂੰ ਕੁਝ ਨਹੀਂ ਮਿਲਿਆ, ਸਾਡੇ ਦੁੱਖ ਦੂਰ ਨਹੀਂ ਹੋਏ, ਤਾਂ ਤੁਸੀਂ ਦੂਸਰਾ ਧਰਮ ਅਪਣਾ ਲੈਂਦੇ ਹੋ। ਜੇ ਮੰਨ ਲਓ ਉਸ ਧਰਮ ਦੇ ਵਿੱਚ ਜਾ ਕੇ ਵੀ ਤੁਹਾਡੇ ਦੁੱਖ ਤਕਲੀਫ ਖਤਮ ਨਹੀਂ ਹੋਏ, ਤਾਂ ਤੁਸੀਂ ਕੀ ਕਰੋਗੇ? ਫਿਰ ਤੁਸੀਂ ਕਹੋਗੇ ਅਸੀਂ ਹੋਰ ਧਰਮ ਅਪਣਾ ਲੈਂਦੇ ਹਾਂ। ਸੋ ਇਹ ਸਿਲਸਿਲਾ ਇੱਦਾਂ ਹੀ ਚੱਲਦਾ ਰਹੇਗਾ। ਗੱਲ ਹੈ ਸਾਨੂੰ ਸਮਝਣ ਦੀ ਵੀ ਅਸੀਂ ਉਸ ਰੱਬ ਦੇ ਮਾਰਗ ਤੇ ਤੁਰਨ ਵਾਸਤੇ ਇਸ ਸੰਸਾਰ ਤੇ ਰਹਿ ਕੇ ਅਸੀਂ ਆਪਣਾ ਜੀਵਨ ਕਿਵੇਂ ਬਸਰ ਕਰਨਾ ਹੈ।